Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਕੱਲ ਅਸੀਂ ਵਲੌਗ ਨਹੀਂ ਪਾਇਆ ਕਿਉਂਕਿ ਲੇਟ ਹੋ ਗਏ ਸੀ, ਤਾਂ ਕਰਕੇ। ਤੇ ਅੱਜ ਮੈਂ ਬਣਾਈ ਆ ਭਿੰਡੀਆਂ ਦੀ ਸਬਜ਼ੀ ਤੇ ਨਾਲ ਗੁੰਨੀ ਆਟਾ ਤੇ ਰੋਟੀ ਬਣਾਉਣ ਨੂੰ ਅੱਜ ਆਪਾਂ ਲੇਟ ਹੋ ਚੁੱਕੇ ਹਾਂ। ਮੈਂ ਫਟਾਫਟ ਰੋਟੀ ਬਣਾ ਦਿੰਦੀ ਹਾਂ, ਉਸ ਤੋਂ ਬਾਅਦ ਇਹਨਾਂ ਨੇ ਕੰਮ ਤੇ ਜਾਣਾ ਵਾ। ਤੇ ਫਿਰ ਉਸ ਤੋਂ ਬਾਅਦ ਕਿਉਂਕਿ ਸਾਡੇ ਇੱਥੇ ਮਤਲਬ ਕਿ ਥੋੜ੍ਹਾ ਜਿਹਾ ਧੁੱਪ ਜ਼ਿਆਦਾ ਆ ਜਾਂਦੀ ਹੈ ਨਾ, ਫਿਰ ਕੰਮ ਨਹੀਂ ਹੁੰਦਾ ਤੇ ਗਰਮੀ ਬਹੁਤ ਹੋ ਜਾਂਦੀ ਕਮਰੇ 'ਚ, ਸੂਰਜ ਸਾਹਮਣੇ ਪੈਂਦਾ, ਗਰਮੈਸ਼ ਆ ਜਾਂਦੀ ਹੈ, ਤਾਂ ਕਰਕੇ ਤੇ ਮੈਂ ਨਾ ਆਟਾ ਊਟਾ ਗੁੰਨ ਦਿੰਦੀ ਮੈਂ।
ਤੇ ਇੱਕ ਤੁਹਾਨੂੰ ਅੱਜ ਖੁਸ਼ਖਬਰੀ ਵੀ ਦਵਾਂਗੇ ਤੇ ਵੀਡੀਓ ਵਿੱਚ ਬਣੇ ਰਹੋ।
ਖੁਸ਼ਖਬਰੀ ਤਾਂ ਬਹੁਤ ਵਧੀਆ, ਤੁਸੀਂ ਵੀ ਖੁਸ਼ ਹੋ ਜਾਓਗੇ। ਸ਼ਾਮ ਨੂੰ ਤੁਸੀਂ ਲਾਸਟ ਤੱਕ ਵੀਡੀਓ ਦੇਖੋ, ਲਾਸਟ 'ਚ ਤੁਹਾਨੂੰ ਪਤਾ ਲੱਗੂਗਾ ਜਾਂ ਵਿੱਚ ਪਤਾ ਲੱਗ ਸਕਦਾ, ਪਰ ਦੇਖਿਓ ਜ਼ਰੂਰ। ਓਕੇ, ਆ ਦੇਖੋ, ਮੇਰੇ ਹਸਬੈਂਡ ਕੰਮ ਤੇ ਜਾਣ ਲੱਗੇ, ਸ਼ੂਜ਼ ਪਾ ਰਹੇ ਨੇ ਤੇ ਮੈਂ ਰੋਟੀ ਰਾਟੀ ਬਣਾ ਕੇ ਦੇਤੀ। ਇਹਨਾਂ ਨੇ ਪੈਸੇ ਚਾਹੀਦੇ, ਮੈਂ ਪੈਸੇ ਦਿੰਦੀ ਹਾਂ। ਦੇਖਦੇ ਹਾਂ ਅੰਦਰ ਜਾ ਕੇ। ਗਾਇਸ, ਆ ਦੇਖੋ, 100 ਰੁਪਏ ਕੱਢ ਕੇ ਲੈ ਕੇ ਆਈ ਹਾਂ। ਮੇਰੇ ਹਸਬੈਂਡ ਨੂੰ ਚਾਹੀਦੇ ਸੀ, ਉਹਨਾਂ ਦੇ ਕੋਲ ਪੈਸੇ ਨਹੀਂ ਸੀ ਤੇ ਕਹਿੰਦੇ ਮੈਨੂੰ 100 ਰੁਪਏ ਦੇ ਦੇ, ਮੈਂ ਨਾ ਤੈਨੂੰ ਸ਼ਾਮ ਨੂੰ ਦੇ ਦੂੰਗਾ। ਮੈਂ ਕਿਹਾ ਠੀਕ ਆ, ਕੋਈ ਨਾ, ਲੈ ਲਓ 100 ਰੁਪਏ ਤੁਸੀਂ। ਦੁਪਹਿਰ ਦਾ 1 ਵੱਜ ਚੁੱਕਿਆ ਵਾ ਤੇ ਮੇਰੇ ਹਸਬੈਂਡ ਸਮੋਸੇ ਲੈ ਕੇ ਆਏ ਸੀ। ਆ ਦੇਖੋ, ਆ ਦੇਖੋ, ਆ ਸਮੋਸੇ ਕੀ ਚਟਨੀ, ਸਮੋਸੇ ਦੀ ਚਟਨੀ ਆ, ਸਮੋਸੇ ਪਏ ਆ। ਦੇਖ, ਆ ਹੈਗੇ ਆ ਸਮੋਸੇ, ਮੇਰੇ ਹਸਬੈਂਡ ਲੈ ਕੇ ਆਏ ਸੀ ਸਮੋਸੇ। ਤੇ ਆਪਾਂ ਬਿਗ ਬੌਸ ਵੀ ਦੇਖ ਰਹੇ ਹਾਂ। ਦੇਖੋ, ਬਿਗ ਬੌਸ OTT ਚੱਲ ਰਿਹਾ ਇਹਦੇ ਵਿੱਚ। ਆ ਦੇਖੋ, ਆ ਉਹ ਖੜੀ ਹੋਈ ਹੈ ਸ਼ਿਵਾਨੀ ਗ੍ਰੀਨ ਸੂਟ 'ਚ। ਤੇ ਬਸ ਆਪਾਂ ਸਮੋਸੇ ਖਾਵਾਂਗੇ।
ਅੱਜ ਕੀ ਕੀ ਹੋਇਆ ਬਿਗ ਬੌਸ 'ਚ?
ਬਿਗ ਬੌਸ 'ਚ ਹਲੇ ਲੜਾਈ ਲੜਾਈ ਤਾਂ ਇੰਨੀ ਹੋਈ ਨਹੀਂ, ਹਲੇ ਤਾਂ ਸਵੇਰ ਦਾ ਟਾਈਮ ਹੈ। ਆ ਦੇਖੋ, ਹਲੇ ਤਾਂ ਰੋਟੀ ਪਾਣੀ ਬਣਾ ਰਹੇ, ਖਾ ਰਹੇ, ਜਿਮ ਜਿਮ ਕਰ ਰਹੇ ਆ ਸਭ।
ਸਵੇਰੇ ਕੀ ਦੇਖਿਆ ਸੀ?
ਸਵੇਰੇ ਤਾਂ ਉਹੀ ਬਸ, ਉਹ ਸ਼ਿਵਾਨੀ ਤਲਾਬ ਦੇ ਵਿੱਚ ਨਹਾ ਰਹੀ ਸੀ, ਸਵਿਮਿੰਗ ਪੂਲ ਦੇ ਵਿੱਚ।
ਕਿਹਦੇ ਵਿੱਚ?
ਤਲਾਬ ਕਹਤਾ।
ਨਹੀਂ, ਪਹਿਲਾਂ ਕੀ ਚ ਨਹਾ ਲਈ ਸੀ?
ਤਲਾਬ।
ਤਲਾਬ ਨਹੀਂ, ਉਹ ਚ ਕੀ ਚ?
ਸਵਿਮਿੰਗ ਪੂਲ।
ਹੈ?
ਚੁੱਪ ਰਹੋ ਤੁਸੀਂ।
ਸੀਮਾ ਪੂਲ ਹੈ।
ਸਵਿਮਿੰਗ ਪੂਲ 'ਚ ਨਹਾ ਰਹੀ ਸੀ, ਮੈਨੂੰ ਸੀਮਾ ਕੋਲ ਬੋਲਤਾ, ਮੈਨੂੰ ਬੋਲਣਾ ਨਹੀਂ ਆਂਦਾ। ਤੇ ਬਸ ਆਪਾਂ ਸਮੋਸੇ ਖਾਣ ਜਾ ਰਹੇ ਆ। ਗਾਇਸ, ਆ ਦੇਖੋ, ਬਿਗ ਬੌਸ ਚੱਲਦਾ ਪਿਆ। ਹਮ ਦੇ 4, 4:30 ਹੋ ਗਏ ਨੇ ਤੇ ਮੈਂ ਚਾਹ ਬਣਾਉਣ ਜਾ ਰਹੀ ਸੀ, ਚਾਹ ਚੜਾ ਕੇ ਆਈ ਸੀ, ਦੇਖਦੇ ਚਾਹ ਬਣੀ ਆ ਨਹੀਂ। ਤੇ ਥੋੜਾ ਜਿਹਾ ਨਿੰਬੂ ਪਾਣੀ ਬਣਾਇਆ ਸੀ ਤੇ ਨਿੰਬੂ ਪਾਣੀ ਦੇਖਦੇ ਆ। ਨਿੰਬੂ ਪਾਣੀ ਬਣਾਇਆ ਸੀ ਮੈਂ ਤੇ ਆ ਚਾਹ ਚੜੀ ਆ, ਆ ਚਾਹ ਰੱਖੀ ਹੋਈ ਆ, ਆ ਰੱਖਿਆ ਹੋਇਆ ਕੱਪ ਹੈ। ਚਾਹ ਬਣ ਜੂਗੀ, ਫਿਰ ਆਪਾਂ ਪੀਵਾਂਗੇ ਚਾਹ। ਤੇ ਗਾਇਸ, ਤੁਹਾਨੂੰ ਪਤਾ ਹੀ ਹੈ, ਅੱਜ ਦਾ ਚੈਨਲ ਦੇਖ ਕੇ ਤੁਹਾਨੂੰ ਪਤਾ ਹੀ ਲੱਗਿਆ ਸਾਡੇ ਮਤਲਬ ਖੁਸ਼ਖਬਰੀ ਕੀ ਹੈ। ਤਾਂ ਨਹੀਂ ਪਤਾ ਲੱਗੇ ਤਾਂ ਅਸੀਂ ਵੀਡੀਓ ਜ਼ਰੂਰ ਪਾਵਾਂਗੇ ਤੇ ਤੁਸੀਂ ਉਹ ਵੀਡੀਓ ਦੇਖਿਓ। ਤੇ ਸਾਡਾ ਇੰਸਟਾਗ੍ਰਾਮ ਚੈਨਲ ਡਿਸਕ੍ਰਿਪਸ਼ਨ ਦੇ ਵਿੱਚ ਹੈ, ਤੇ ਉਹਨੂੰ ਜਾ ਕੇ ਤੁਸੀਂ ਚਾਹੋ ਤਾਂ ਡਾਊਨਲੋਡ, ਮਤਲਬ ਸਬਸਕ੍ਰਾਈਬ ਕਰ ਸਕਦੇ ਹੋ। ਤੇ ਚਾਹ ਪੀ ਲਓ ਤੁਸੀਂ। ਆ ਰਹੇ ਗਾਇਸ, ਆ ਦੇਖੋ, ਮੇਰੇ ਹਸਬੈਂਡ ਪਾਣੀ ਭਰਨ ਲੱਗੇ ਆ ਤੇ ਬਾਹਰ ਦੇਖਦੇ, ਬਾਹਰ ਤੋਂ ਅੱਜ ਗਰਮ ਮੌਸਮ ਹੈ ਬਹੁਤ ਜ਼ਿਆਦਾ। ਸਾਡੇ ਉੱਥੇ ਬਹੁਤ ਗਰਮ ਹੈ। ਆ ਦੇਖੋ, ਸਾਡੇ ਇੱਥੇ ਬਹੁਤ ਗਰਮ ਮੌਸਮ ਹੈ। ਤੇ ਮੈਂ ਨਾ ਦਾਲ ਨੂੰ ਤੜਕਾ ਲਾਉਣ ਲੱਗੀ ਸੀ ਤੇ ਮੈਂ ਦੇਖਦੀ ਹਾਂ ਲਾਈਟ ਬੰਦ ਹੈ। ਲਾਈਟ ਹੁਣੇ ਹੀ ਆਈ ਸੀ, ਚਲੀ ਗਈ ਸੀ ਨਾ, ਤਾਂ ਬੰਦ ਕਰਤੀ ਆ।
ਲਾਈਟ ਔਨ ਹੋ ਗਈ ਆ ਤੇ ਆਪਾਂ ਫਟਾਫਟ ਤੜਕਾ ਲਾਣਾ। ਆ ਦੇਖੋ, ਲਸਣ, ਪਿਆਜ਼, ਟਮਾਟਰ, ਹਰੀ ਮਿਰਚ ਸਾਰਾ ਕੁਝ ਕੱਟ ਲਿਆ ਤੇ ਹੁਣ ਦਾਲ ਨੂੰ ਤੜਕਾ ਲਾਣਾ ਵਾ। ਤੇ ਆ ਦਾਲ ਪਈ ਆ, ਦਾਲ ਨੂੰ ਥੱਲੇ ਲਾ ਦਿੰਦੇ ਹਾਂ। ਫਟਾਫਟ ਤੜਕਾ ਤੁੜਕਾ ਲਾ ਦਿੰਦੇ ਹਾਂ ਦਾਲ ਨੂੰ। ਤੇ ਸਾਡੇ ਨਾ ਅੱਜ ਇੱਕ ਖੁਸ਼ਖਬਰੀ ਹੈ, ਤੁਹਾਨੂੰ ਚੈਨਲ ਨੂੰ ਦੇਖ ਕੇ ਪਤਾ ਲੱਗ ਗਿਆ ਹੋਣਾ, ਤੇ ਨਹੀਂ ਪਤਾ ਲੱਗਿਆ ਤੇ ਅਸੀਂ ਦੱਸਾਂਗੇ ਵੀਡੀਓ 'ਚ ਕੀ ਖੁਸ਼ਖਬਰੀ ਹੈ। ਵੈਸੇ ਤਾਂ ਮੈਨੂੰ ਲੱਗਦਾ ਪਤਾ ਲੱਗਿਆ ਹੋਣਾ। ਤੇ ਅੱਜ ਮੈਂ ਤਾਂ ਬਹੁਤ ਖੁਸ਼ ਹਾਂ। ਤੇ ਅੱਜ ਆਪਾਂ ਸਮੋਸੇ ਖਾਧੇ ਸੀ, ਮੇਰੇ ਹਸਬੈਂਡ ਲੈ ਕੇ ਆਏ ਸੀ, ਕਿਉਂਕਿ ਉਹਨਾਂ ਦੇ ਹਾਫ ਡੇ ਛੁੱਟੀ ਹੋ ਗਈ ਸੀ। ਉੱਥੇ ਲਾਈਟ ਲੂਟ ਸੀਗੀ ਨਹੀਂ, ਤਾਂ ਉਹਨਾਂ ਦੀ ਹਾਫ ਡੇ ਛੁੱਟੀ ਹੋ ਗਈ ਸੀ। ਤੇ ਉਹ ਕਹਿੰਦੇ ਸੀ, "ਚੱਲ ਸਮੋਸੇ ਲੈ ਕੇ ਜਾਣਾ ਤੈਨੂੰ।" ਮੈਂ ਕਿਹਾ, ਸ਼ੁਕਰ ਹੈ ਕੁਛ ਤਾਂ ਲੈ ਕੇ ਆਏ ਆਪਣੇ ਮਨ ਤੋਂ। ਅੱਜ ਬਿਨਾਂ ਕਹੇ ਸਭ ਕੁਝ ਲੈ ਆਏ ਸੀ ਉਹ। ਤੇ ਹੁਣ ਦਾਲ ਨੂੰ ਤੜਕਾ ਮੈਂ ਲਾਉਣ ਜਾ ਰਹੀ ਹਾਂ। ਦੇਖੋ ਗਾਇਸ, ਆਹ ਦੇਖੋ, ਦਾਲ ਨੂੰ ਤੜਕਾ ਲਗਾ ਰਹੀ ਹਾਂ ਮੈਂ। ਆਹ ਦੇਖੋ, ਟਮਾਟਰ ਪਿਆਜ਼ ਭੁੰਨਣੀ ਆ, ਥੋੜਾ ਜਿਹਾ ਭੁੰਨ ਜੂਗਾ ਤੇ ਫਟਾਫਟ ਮੈਂ ਦਾਲ ਦੇ ਵਿੱਚ ਪਾ ਦਾਂਗੀ। ਦਾਲ ਦੇਖਾਂ ਕਿੱਦਾਂ ਦੀ ਹੈ, ਦਾਲ ਵੀ ਦੇਖ ਲੈਂਦੇ ਆ ਕਿੱਦਾਂ ਦੀ ਹੈ। ਆਹ ਦੇਖੋ ਗਾਇਸ, ਦਾਲ ਕਿੱਦਾਂ ਦੀ ਹੈ, ਪਾਣੀ ਆਂਦੇ ਤਾਂ ਪੂਰਾ। ਆਹ ਤੜਕਾ ਲੱਗਦਾ ਪਿਆ, ਫਟਾਫਟ ਭੁੰਨ ਜਾਵੇ ਮਸਾਲਾ। ਅਰੇ, ਮੈਂ ਕਿਹਾ ਮਸਾਲਾ ਭੁੰਨ ਜਾਏ, ਫਿਰ ਮੈਂ ਲਾਉਂਗੀ। ਆ ਨਮਕ ਮਿਰਚ ਤੇ ਉਹ ਪਈ ਆ ਡੱਬਾ। ਗਾਇਸ, ਆ ਦੇਖੋ, ਦਾਲ ਨੂੰ ਤੜਕਾ ਲੱਗ ਚੁੱਕਿਆ ਤੇ ਆ ਫਰਾਈ ਪੈਨ ਖਾਲੀ ਪਿਆ। ਆ ਦੇਖੋ, ਦਾਲ ਹੁਣ ਕਲਰ ਆ ਗਿਆ ਨਾ ਥੋੜਾ ਜਿਹਾ, ਟਮਾਟਰ ਟਮਾਟਰ ਪੈ ਗਿਆ। ਜੇ ਪਹਿਲਾਂ ਉਦਾਂ ਹੀ ਲੱਗਦੀ ਸੀ, ਹੁਣ ਵਧੀਆ ਹੋ ਗਈ ਆ।
ਹੈਲੋ ਗਾਇਸ, ਕੀ ਹਾਲ ਚਾਲ ਆ? ਤੇ ਮੈਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਕੌਣ ਆ ਮੈਂ ਇਹਦਾ। ਤੇ ਨਾ ਤੁਹਾਨੂੰ ਖੁਸ਼ਖਬਰੀ ਇਹਨੇ ਪਤਾ ਨਹੀਂ ਦੱਸੀ ਹੈ, ਨਹੀਂ ਦੱਸੀ ਹੈ, ਦੱਸੀ ਹੈ ਤੇ ਹੁਣ ਮੈਨੂੰ ਨਹੀਂ ਪਤਾ ਕਿੰਨੀ ਕੁ ਦੱਸੀ ਹੈ, ਕਿੰਨੀ ਕੁ ਨਹੀਂ, ਪਰ ਤੁਹਾਨੂੰ ਪ੍ਰੋਪਰ ਗੱਲ ਮੈਂ ਦੱਸਦਾ। ਕਿਉਂਕਿ ਗੱਲ ਇਸ ਤਰ੍ਹਾਂ ਸੀਗੀ ਕਿ ਜਿਹੜੇ ਕਿ YouTube ਬਾਰੇ ਕੁਝ ਜਾਣਦੇ ਨੇ, ਜੇ ਉਹ ਚੈਨਲ ਦੇ ਉੱਪਰ ਆਏ ਹੋਣਗੇ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਕਿ ਕੀ ਗੱਲ ਆ। ਜੇ ਕਿਸੇ ਨੂੰ ਫਿਰ ਵੀ ਨਹੀਂ ਪਤਾ ਲੱਗਿਆ ਤੇ ਥੰਬਨੇਲ ਦੇ ਵਿੱਚ ਦੇਖਿਆ ਹੋਣਾ, ਤਾਂ ਵੀ ਜੇ ਨਹੀਂ ਪਤਾ ਲੱਗੇ ਤੇ ਮੈਂ ਦੱਸ ਦਿੰਦਾ ਕਿ ਜੋਤੀ ਦਾ ਚੈਨਲ, ਅੱਧਾ Channel Monetization ਹੋ ਗਿਆ ਵਾ, ਜਿਹਦੇ ਵਿੱਚ ਕੁਝ ਪ੍ਰੋਸੈਸ ਸੀਗਾ, ਮਤਲਬ ਕਿ ਪਰਸੋਂ 3 ਜਾਂ 4 ਦਿਨ ਹੋ ਗਏ, 3-4 ਦਿਨਾਂ ਦਾ ਇਹ ਕੰਮ ਸੀਗਾ। ਤੇ ਜਿਹਦੇ ਵਿੱਚ ਉਹ ਗੱਲ ਇਹ ਕਿ ਪਹਿਲਾਂ ਐਡਸੈਂਸ ਦਾ ਅਕਾਊਂਟ ਸਾਡਾ ਨਾ ਉਹ ਫੇਕ ਹੋ ਗਿਆ ਸੀਗਾ। ਫੇਕ ਹੀ ਨਹੀਂ, ਇੱਕ ਪਹਿਲਾਂ ਮੇਰੇ ਜਿਹੜਾ ਚੈਨਲ, ਸੈਕਿੰਡ ਚੈਨਲ ਆ ਜਿਹੜਾ ਇਸੀ ਚੈਨਲ ਦੇ ਵਿੱਚ ਲਿੰਕ ਆ, ਉਹ ਚੈਨਲ ਦੇ ਰਾਹੀਂ ਮੈਂ ਐਡਸੈਂਸ ਅਕਾਊਂਟ ਬਣਾਇਆ ਹੋਇਆ ਸੀਗਾ। ਹੁਣ ਉਹ ਚੈਨਲ ਦੇ ਉੱਪਰ ਤਾਂ ਮੈਨੂੰ ਰੀਯੂਜ਼ ਕੰਟੈਂਟ ਆ ਗਿਆ ਸੀਗਾ। ਹੁਣ ਜੋਤੀ ਦੇ ਚੈਨਲ ਦੇ ਉੱਪਰ ਜਿਵੇਂ ਅਕਾਊਂਟ ਬਣਾਇਆ ਸੀ ਐਡਸੈਂਸ ਦਾ, ਤੇ ਉਹਦੇ ਉੱਪਰ ਇਹ ਸੀਗਾ ਕਿ ਉਹ ਵਾਲਾ ਅਕਾਊਂਟ ਮੈਂ ਲਾਇਆ ਨਹੀਂ, ਮੈਂ ਉੱਥੇ ਨਵਾਂ ਅਕਾਊਂਟ ਕ੍ਰੀਏਟ ਕਰਤਾ। ਤੇ ਐਡਸੈਂਸ ਵਾਲੇ ਕਹਿੰਦੇ ਕਿ ਤੁਹਾਡੇ ਕੋਲ ਪਹਿਲਾਂ ਹੀ ਆਲਰੇਡੀ ਅਕਾਊਂਟ ਹੈਗਾ, ਜਾਂ ਤਾਂ ਉਸ ਅਕਾਊਂਟ ਨੂੰ ਕਲੋਜ਼ ਕਰੋ, ਨਹੀਂ ਤੇ ਉਸੇ ਅਕਾਊਂਟ ਨਾਲ ਲਿੰਕ ਕਰੋ। ਤੇ ਮੈਂ ਫਿਰ ਉਸ ਅਕਾਊਂਟ ਨੂੰ ਕਲੋਜ਼ ਕਰਤਾ ਸੀਗਾ ਤੇ ਇਸ ਅਕਾਊਂਟ ਨੂੰ ਲਿੰਕ ਕੀਤਾ, ਤਾਂ ਮੈਨੂੰ ਥੋੜ੍ਹਾ ਜਿਹਾ ਪ੍ਰੋਸੈਸ ਜ਼ਿਆਦਾ ਲੱਗਿਆ। ਹਾਲਾਂਕਿ ਇਹ ਪ੍ਰੋਸੈਸ ਜ਼ਿਆਦਾ ਨਹੀਂ ਹੁੰਦਾ, ਮਤਲਬ ਕਿ 5-6 ਘੰਟੇ ਦਾ ਹੁੰਦਾ, ਪਰ ਮੈਨੂੰ ਫਿਰ ਵੀ ਇੱਕ ਦਿਨ ਡੇਢ ਦਿਨ ਲੱਗ ਗਿਆ ਸੀਗਾ ਇਸ ਪ੍ਰੋਸੈਸ ਦੇ ਵਿੱਚ, ਕਿਉਂਕਿ ਉਹ ਦੂਸਰੀ ਈਮੇਲ ਸੀ, ਇਹ ਈਮੇਲ ਦੂਸਰੀ ਆ। ਤੇ ਇਸ ਕਰਕੇ ਹੁਣ ਜੋਤੀ ਦਾ ਚੈਨਲ ਅੱਧਾ Monetization ਹੋ ਗਿਆ, ਯਾਨੀ ਕਿ 3000 ਘੰਟੇ ਦਾ ਵਾਚ ਟਾਈਮ ਸੀ, ਉਹ ਪੂਰਾ ਹੋ ਗਿਆ ਵਾ। ਤੇ ਇਹਨੂੰ ਜੁਆਇਨ ਮੈਂਬਰਸ਼ਿਪ ਮਿਲ ਗਈ ਹੈ, ਠੀਕ ਹੈ ਜੀ। ਤੇ ਸੁਪਰ thanks ਦਾ ਆਪਸ਼ਨ ਥੱਲੇ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ, thanks ਦਾ ਆਪਸ਼ਨ ਆ ਗਿਆ ਹੋਣਾ ਤੇ ਉਹ ਅਨੇਬਲ ਹੋ ਗਿਆ ਵਾ। ਤੇ ਬਾਕੀ ਦੇ ਰਹਿ ਗਏ ਦੋ ਜਾਂ ਤਿੰਨ ਹੋਰ ਚੀਜ਼ਾਂ ਰਹਿ ਗਈਆਂ, ਉਹ ਪ੍ਰੋਪਰ ਹੋਣਗੀਆਂ 4000 ਘੰਟੇ ਦੇ ਉੱਪਰ, ਉਹ ਉਦੋਂ ਅਨੇਬਲ ਹੋਣਗੀਆਂ। ਤੇ ਇੰਨਾ ਕੁ ਸੀਗਾ ਜੋਤੀ ਦਾ ਜਿਹੜਾ Channel Monetization ਹੋ ਗਿਆ। ਤੇ ਹਾਲ ਫਿਲਹਾਲ ਦੇ ਵਿੱਚ ਜੇ ਜੋਤੀ ਨੂੰ ਕਿਸੇ ਨਾਲ ਗੱਲ ਕਰਨੀ ਹੈ, ਜੋਤੀ ਨਾਲ ਕੋਈ ਵੀ ਗੱਲ ਕਰਨੀ ਹੈ, ਵੀਡੀਓ ਕਾਲ ਕਰਨੀ ਹੈ ਜਾਂ ਕੁਝ ਵੀ ਕਰਨਾ, ਕੁਝ ਕਮੈਂਟ ਇਹੋ ਜਿਹੇ ਜਾਂਦੇ ਕਿ ਅਸੀਂ ਜੋਤੀ ਨਾਲ ਗੱਲ ਕਰਨੀ ਹੈ, ਜੋਤੀ ਜਵਾਬ ਨਹੀਂ ਦਿੰਦੀ, ਤੇ ਉਹਦਾ ਅਕਾਊਂਟ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਆ, ਤੇ ਜਾ ਕੇ ਉਹਨੂੰ ਇੰਸਟਾਗ੍ਰਾਮ ਦੇ ਉੱਪਰ ਫੋਲੋ ਕਰ ਲਓ। ਜਿਵੇਂ ਮਰਜ਼ੀ ਗੱਲ ਕਰੋ, ਜੋ ਮਰਜ਼ੀ ਕਰੋ, ਕਿਉਂਕਿ ਜੋਤੀ ਰਿਪਲਾਈ ਕਰੂਗੀ। ਜਿੱਥੇ ਜੋਤੀ ਹੋਊਗੀ, ਹੋਰ ਕੋਈ ਨਹੀਂ ਹੋਊਗਾ।
ਹਾਂ, ਮੈਂ ਨਾ ਆਟਾ ਉਟਾ ਗੁੰਨ ਲਿਆ ਸੀ ਤੇ ਮੈਂ ਰੋਟੀ ਬਣਾਉਣ ਲੱਗੀ ਸੀ ਫਟਾਫਟ। ਮੈਂ ਕਿਹਾ ਰੋਟੀ ਬਣਾ ਲਾਂ, ਫਿਰ ਨਹਾਉਣਾ ਵਾ, ਗਰਮੀ ਇੰਨੀ ਲੱਗ ਰਹੀ ਹੈ ਬਹੁਤ ਜ਼ਿਆਦਾ। ਬਾਹਰ ਮੈਂ ਗਈ ਸੀ ਹੁਣੇ ਹੀ, ਤੇ ਬਾਹਰ ਨਾ ਬੀਬੀ ਮਿਲੀ ਆ ਮੈਨੂੰ। ਬੀਬੀ ਕਹਿੰਦੇ, "ਔਰ ਪੁੱਤ, ਕੀ ਹਾਲ ਚਾਲ ਆ?" ਮੈਂ ਕਿਹਾ, "ਵਧੀਆ, ਤੁਸੀਂ ਦੱਸੋ।"
ਤੇ ਇੱਕ ਤੁਸੀਂ ਕਹਿੰਦੇ ਸੀ ਪਰਸੋਂ ਵਾਲੀ ਵੀਡੀਓ ਵਿੱਚ ਇੰਨੇ ਕੁ ਕਮੈਂਟ ਆਏ ਸੀਗੇ ਕਿ ਵੀਰ ਜੀ, ਮਤਲਬ ਕਿ ਗਾਲਾਂ ਨਾ ਕੱਢਿਆ ਕਰੋ, ਜਾਂ ਪਿੱਛੇ ਕਮੈਂਟ ਕੀਤੇ ਸੀਗੇ ਕਿ ਵੀਰ ਜੀ, ਕਈ ਕੁੜੀਆਂ ਮਤਲਬ ਕਿ ਤੁਹਾਡੀ ਵੀਡੀਓਜ਼ ਦੇਖਦੀਆਂ ਨੇ ਤੇ ਤੁਸੀਂ ਗਾਲਾਂ ਕੱਢਦੇ ਹੋ ਜਾਂ ਉਹ ਮਤਲਬ ਕਿ ਚੰਗਾ ਨਹੀਂ ਲੱਗਦਾ। ਤੇ ਉਹ ਗੱਲ ਇਸ ਤਰ੍ਹਾਂ ਸੀ ਕਿ ਉਹ ਬਾਹਰ ਗਏ ਸੀਗੇ, ਹੁਣ ਮੈਨੂੰ ਨਹੀਂ ਪਤਾ ਸੀਗਾ ਕਿ ਫੋਨ ਦੇ ਵਿੱਚ ਵੋਇਸ ਆ ਰਹੀ ਆ। ਹਾਲਾਂ ਫਿਲਹਾਲ ਕਿ ਮੈਂ ਦੂਰ ਸੀਗਾ ਤੇ ਪਰ ਫਿਰ ਵੀ ਵੋਇਸ ਆ ਗਈ ਹੈ, ਮੈਂ ਸੁਣੇ ਸੀਗੇ, ਤੇ ਉਹਦੇ ਵਾਸਤੇ ਜੈਨੂਅਨ ਸੌਰੀ। ਤੇ ਅੱਗੇ ਤੋਂ ਇਹ ਚੀਜ਼ ਦਾ ਧਿਆਨ ਰੱਖੂੰਗਾ, ਬਿਲਕੁਲ ਧਿਆਨ ਕੀ ਰੱਖਣਾ, ਬਿਲਕੁਲ ਬੰਦ ਹੀ ਕਰ ਦੇਣੀ ਆ। ਤੇ ਆਪਾਂ ਹੁਣ ਅੱਜ ਤੋਂ ਬਾਅਦ ਬਿਲਕੁਲ ਕੱਢਣੀ ਆ ਬੰਦ, ਠੀਕ ਆ ਜੋਤੀ? ਤੂੰ ਅੱਜ ਤੋਂ ਬਾਅਦ ਗਾਲ ਨਹੀਂ ਕੱਢਣੀ।
ਮੈਂ
ਅੱਛਾ, ਹਾਂ, ਚਲ, ਹਾਂ, ਚਲ, ਮੈਂ ਨਹੀਂ ਕੱਢਣੀ, ਠੀਕ ਆ। ਤੇ ਅੱਜ ਤੋਂ ਬਾਅਦ ਇਹ ਚੀਜ਼ ਨਹੀਂ ਹੋਊਗੀ। ਤੇ ਇਹ ਤਾਂ ਹੁਣ ਮੈਨੂੰ ਨਹੀਂ ਪਤਾ ਸੀਗਾ। ਤੇ ਬਾਕੀ ਤੁਹਾਡੇ ਸਾਰਿਆਂ ਦੀ ਸਪੋਰਟ ਨਾਲ, ਤੁਹਾਡੇ ਸਾਰਿਆਂ ਦਾ ਬਹੁਤ ਜ਼ਿਆਦਾ thanks ਕਿ ਸਾਡਾ ਅੱਧਾ Channel Monetization ਹੋ ਗਿਆ ਵਾ ਤੇ ਫੁੱਲ Channel Monetization ਹੋ ਜਾਊਗਾ। ਤੇ ਇੱਕ ਕਮੈਂਟ ਆਉਂਦੇ ਸੀਗੇ ਇਹਨੂੰ, ਜੋਤੀ ਨੂੰ, ਕਿ ਤੁਸੀਂ ਵਲੌਗ ਕਿਉਂ ਨਹੀਂ ਪਾਇਆ, ਤੁਸੀਂ ਵਲੌਗ ਕਿਉਂ ਨਹੀਂ ਪਾਇਆ? ਕਿਉਂਕਿ ਗੱਲ ਇਸ ਤਰ੍ਹਾਂ ਸੀਗੀ ਕਿ ਕੁਛ ਦਿਨਾਂ ਦਾ ਨਾ ਇੱਕ ਥੋੜ੍ਹਾ ਜਿਹਾ ਕੰਮ ਜ਼ਿਆਦਾ ਸੀਗਾ ਤੇ ਇੱਕ ਟਾਈਮ ਹੀ ਨਹੀਂ ਲੱਗ ਰਿਹਾ ਸੀਗਾ। ਦੂਸਰੀ ਗੱਲ ਇਹ ਕਿ ਰਿਸ਼ਤੇਦਾਰ ਆਏ ਹੋਏ ਸੀਗੇ, ਆਉਣਾ ਜਾਣਾ ਸੀਗਾ, ਤੇ ਇਸ ਕਰਕੇ ਟਾਈਮ ਹੀ ਨਹੀਂ ਲੱਗਿਆ ਕਿ ਵਲੌਗ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ।
ਹਾਂ, ਤੇ ਇਸ ਕਰਕੇ ਵਲੌਗ ਨਹੀਂ ਪਾਇਆ।
ਤੇ ਬਾਕੀ ਹੁਣ ਇਹ ਹੈ ਕਿ ਹੁਣ ਦੇਖੋ ਇਸ ਵਲੌਗ ਦੇ ਉੱਪਰ ਕੀ ਕੀ ਰਿਸਪੌਂਸ ਆਉਂਦਾ ਤੁਹਾਡਾ, ਤੇ ਉਸ ਤੋਂ ਬਾਅਦ ਫਿਰ ਜਿਸ ਤਰ੍ਹਾਂ ਰਿਸਪੌਂਸ ਹੋਊਗਾ, ਫਿਰ ਵਲੌਗ ਆਪਾਂ ਕੰਟੀਨਿਊ ਕਰਾਂਗੇ।
ਹਾਂ।
ਠੀਕ ਹੈ ਜੀ।
ਓਕੇ। ਤੇ ਨਾ ਮੈਂ ਨਾ ਉੱਥੇ ਗਈ ਸੀ, ਯਾਦ ਹੈ ਤੁਹਾਨੂੰ? ਮੈਂ ਪਰਸੋਂ ਗਈ ਸੀ। ਮੈਂ ਇਹਨਾਂ ਨੂੰ ਕੱਲ੍ਹ ਫੇਰ ਬੋਲਿਆ ਕਿ ਆਪਾਂ ਸੂਟ ਲੈਣ ਚੱਲਦੇ ਆ। ਇਹ ਮੈਨੂੰ ਸੂਟ ਲੈਣ ਨਹੀਂ ਲੈ ਕੇ ਗਏ। ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਮੈਂ ਪਤਾ ਥੋੜ੍ਹੇ ਬਹੁਤ ਪੈਸੇ ਇਕੱਠਾ ਕਰਾਂਗੀ, ਫਿਰ ਸੂਟ ਲੈ ਕੇ ਆਵਾਂਗੀ। ਕਹਿੰਦੇ, "ਤੇਰੇ ਕੋਲ ਇੰਨੇ ਸੂਟ ਹੈਗੇ, ਫਿਰ ਵੀ ਤੂੰ ਸੂਟ ਸੂਟ ਕਰਦੀ ਰਹਿੰਦੀ ਆ।" ਮੈਂ ਕਿਹਾ ਨਹੀਂ, ਇੱਕ ਅੱਧਾ ਸੂਟ ਤਾਂ ਚਾਹੀਦਾ। ਉਹ ਰੈੱਡ ਵਾਲਾ ਸੂਟ ਮੈਨੂੰ ਬਹੁਤ ਸੋਹਣਾ ਲੱਗਿਆ ਸੀ, ਪਹਿਲੀ ਨਜ਼ਰ ਦਾ ਪਸੰਦ ਸੀਗਾ ਉਹ ਸੂਟ। ਇਹਨਾਂ ਨੇ ਦਵਾਇਆ ਨਹੀਂ। ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਹੁਣ ਦੇਖਾਂਗੇ, ਅਗਲੀ ਵਾਰੀ ਪੈਸੇ ਪੂਸੇ ਹੋਣਗੇ, ਫਿਰ ਲੈ ਕੇ ਆਵਾਂਗੇ ਆਪਾਂ ਨਵਾਂ ਸੂਟ ਤੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਦਾ ਲੱਗਿਆ, ਤੇ ਤੁਸੀਂ ਦੱਸਿਓ ਜ਼ਰੂਰ, ਓਕੇ? ਤੇ ਗਾਇਸ, ਆਪਾਂ ਨਾ ਆਟਾ ਉਟਾ ਗੁੰਨ ਲਿਆ, ਸਾਰਾ ਕੁਝ ਕਰ ਲਿਆ। ਹੁਣ ਮੈਂ ਨਹਾਉਣ ਜਾਣਾ ਵਾ। ਤੇ ਨਾ ਅੱਜ ਨਾ ਗਰਮੀ ਬਹੁਤ ਜ਼ਿਆਦਾ ਹੈ, ਲਾਈਟ ਆਉਂਦੀ ਹੈ, ਕਦੇ ਜਾਂਦੀ ਹੈ, ਕਦੇ ਕੁਛ ਕਦੇ ਕੁਛ। ਤੇ ਨਾ ਤੁਹਾਡਾ ਮਤਲਬ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਮੇਰਾ ਚੈਨਲ ਨਾ ਅੱਧਾ ਮੋਨੇਟਾਈਜ਼ ਹੋ ਗਿਆ, ਤਾਂ ਤੁਸੀਂ ਸਾਰਿਆਂ ਦਾ ਸਪੋਰਟ ਹੈ ਤਾਂ ਹੀ ਹੋਇਆ ਵੀ। ਪਲੀਜ਼ ਇੱਦਾਂ ਹੀ ਅੱਗੇ ਵੀ ਸਪੋਰਟ ਕਰਦੇ ਰਹੋ ਤੇ ਜਿੰਨਾ ਤੁਸੀਂ ਸਪੋਰਟ ਕਰੋਗੇ ਉਨਾ ਸਾਡੇ ਲਈ ਬਹੁਤ ਵਧੀਆ ਹੋਊਗਾ।
ਤੇ ਜਲਦੀ ਜਲਦੀ ਪੂਰਾ Channel Monetization ਕਰਾ ਦਿਓ।
ਹਾਂ, ਤੇ ਨਾ ਅਸੀਂ ਬਸ ਨਹਾਉਣਾ ਧੋਣਾ, ਲਾਈਟ ਦਾ ਕੋਈ ਭਰੋਸਾ ਨਹੀਂ ਹੈਗਾ। ਤੇ ਅੱਜ ਦਾ ਵਲੌਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਤੇ ਮੇਰੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਮੇਰਾ ਇੰਸਟਾਗ੍ਰਾਮ ਜੇ ਤੁਸੀਂ ਸਬਸਕ੍ਰਾਈਬ ਕਰਨਾ, ਸੌਰੀ, ਫੋਲੋ ਕਰਨਾ ਹੈ ਤਾਂ ਮੇਰੇ ਇੰਸਟਾਗ੍ਰਾਮ ਦਾ ਅਕਾਊਂਟ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਤੇ ਪਲੀਜ਼ ਉਹਨੂੰ ਜਾ ਕੇ ਫਟਾਫਟ ਜਾ ਕੇ ਫੋਲੋ ਕਰ ਲਓ। ਤੇ ਓਕੇ, ਬਾਏ।